ਦੂਸਰਾ ਵਿਆਹ ਕਰਵਾਉਣ ਦੇ ਚੱਕਰ 'ਚ ਛੋਟੇ ਬੱਚੇ ਨੂੰ ਉਤਾਰਤਾ ਮੋਦੇ ਘਾਟ ਜਦ ਆਈ ਪੁਲਿਸ ਤੇ ਅੜਿੱਕੇ ਤਮ ਮਗਰਮਛ ਦੇ ਅਥਰੂ ਦਿਹਾਕੇ ਲੋਕਾਂ ਨੂੰ ਕਰ ਰਹੀ ਹੈ ਅਪੀਲ ਹੈ ਕਹਿੰਦੀ ਮੇਰ ਕੋ ਹੋ ਗਈ ਗਲਤੀ ਲੇਕਿਨ ਗਲਤੀ ਦੇ ਨਾਲ ਕੀ ਛੋਟਾ ਬੱਚਾ ਵਾਪਸ ਆ ਜਾਏਗਾ ਹੁਣ ਪੁਲਿਸ ਨੇ ਮੁਢਲੀ ਜਾਂਚ ਕਰਕੇ ਇਸ ਨੂੰ ਸਲਾਖਾਂ ਦੇ ਪਿੱਛੇ ਸੌੜ ਦਿੱਤਾ ਗਿਆ ਔਰ ਨਾਲ ਦੇ ਨਾਲ ਵੱਡੇ ਅਧਿਕਾਰੀ ਦਾ ਕਹਿਣਾ ਹੈਗਾ ਕਿ ਨੇ ਦੂਸਰੇ ਵਿਆਹ ਦੇ ਚੱਕਰ ਦੇ ਵਿੱਚ ਆਪਣਾ ਛੋਟਾ ਬੱਚਾ ਹੈਗਾ ਸਾਨੂੰ ਮਾਰ ਦਿੱਤਾ ਆ ਜਦ ਅਸੀਂ ਨੂੰ ਫੜ ਕੇ ਤਵਦੀਸ਼ ਕੀਤੀ ਹੈ ਤੇ ਹੁਣ ਕਹਿੰਦੀ ਹੈ ਜੀ ਮੈਨੂੰ ਸੋਹਦੇ ਪਰਿਵਾਰ ਵਾਲੇ ਤੰਗ ਕਰਦੇ ਸੀ ਕਿ ਮੈਨੂੰ ਇਹ ਕਰਦੇ ਸੀ ਕਿ ਮੈਨੂੰ ਉਹ ਕਰਦੇ ਸੀ ਪੁਲਿਸ ਵਾਲੋ ਇਹਦੇ ਉੱਤੇ ਪਿਆ ਮਾਮਲਾ ਦਰਜ ਕਰਕੇ ਨੂੰ ਸਲਾਖਾਂ ਦੇ ਪਿੱਛੇ ਸੌੜ ਦਿੱਤਾ ਗਿਆ ਤੇ ਨਾਲ ਦੇ ਨਾਲ ਜਿਹੜੀ ਕੀਆ ਡੈੱਡ ਬੋਡੀ ਬੱਚੇ ਦੀ ਉਹਨੂੰ ਆਪਣੇ ਕਬਜ਼ੇ ਚ ਲੈ ਕੇ ਪੋਸਟਮਾਰਟਮ ਕਰਨ ਲਈ ਜਿਹੜੀ ਕੀਆ ਉਹ ਰੋਬਾਣਾ ਕਰ ਦਿੱਤੀ ਗਈ ਹੈ ਕੀ ਕਹਿਣਾ ਹੈ ਪੁਲਸ ਦੇ ਵੱਡੇ ਅਧਿਕਾਰੀਆਂ ਦੇ ਨਾਲ-ਨਾਲ ਇਸ ਕਲਜੋਗੀ ਮਾਂ ਦਾ ਜਿੰਨੇ ਆਪਣੇ ਹੀ ਛੋਟੇ ਬੱਚੇ ਨੂੰ ਜਿਹੜਾ ਕੰਮ ਮੌਦੇ ਘਾਟਵਾ ਦਿੱਤਾ ਰਾਏ ਕਨਾਲ ਦੇ ਨਾਲ ਹੁਣ ਮਗਨਮਛ ਦੇ ਅੱਥਰੂ ਵੜੀ ਦਿਹਾਕੇ ਲੋਕਾਂ ਅੱਗੇ ਰੋਣਾ ਰੋ ਕੇ ਆਪਣੇ ਆਪ ਨੂੰ ਕਹਿ ਰਹੀ ਐ ਕਿ ਮੇਰੇ ਕੋ ਹੋ ਗਈ ਐ ਗਲਤੀ ਕੀ ਕਹਿਣਾ ਤੁਹਾਡਾ ਇਹਨਾਂ ਬਾਰੇ ਦੱਸਿਓ ਕਨਾਲ ਦੇ ਨਾਲ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰਿਆ ਕਰੋ ਸਬਸਕ੍ਰਾਈਬਰ ਜ਼ਰੂਰ ਕਰਿਆ ਕਰੋ ਬਣੇ ਰਹੋ ਸੁਪਰੀਮ ਟਾਈਮ ਖਬਰ ਦੇ ਨਾਲ ਸਾਰੇ ਪਰਿਵਾਰ ਨੇ ਕਦੇ ਸਾਥ ਕਿੰਨੀ ਦਿੱਤਾ। ਮੈਨੂੰ ਲੱਗਦਾ ਸੀ ਵੀ ਮੇਰੀ ਜ਼ਿੰਦਗੀ ਬਰਬਾਦ ਹੋਊਗੀ। ਉਹ ਬੀਬੀ ਉਹ ਜਿਹੜੀ ਤੇ ਮਰ ਜੂਗਾ ਤਾਂ ਖੜਾ ਛੁੱਟ ਜਾਊਗਾ। ਐ ਕਿਉਂ ਲੱਗਦਾ ਸੀ ਵੀ ਜ਼ਿੰਦਗੀ ਬਰਬਾਦ ਹੋਊਗੀ। ਕਦੇ ਸਾਨੂੰ ਖਾਣ ਨੂੰ ਰੋਟੀ ਨਹੀਂ ਸੀ ਮਿਲੀ ਮਾਫਤਾਨੂ। ਜੇ ਉਹ ਛੋਟਾ ਜਿਹਾ ਹੁੰਦਾ ਸੀ। ਕਿਹ ਕਾਰਨ ਨਾਲ ਜੀ ਕਰਦਾ ਸੀ ਕਦੇ ਸਾਰੇ ਨਹੀਂ ਹਾਲ ਨਹੀਂ ਮੁੱਚਾ ਗਦੇ ਨੰਦਾਂ ਨੇ ਨਹੀਂ ਮੁੱਚਾ। ਇਹ ਮਾਤ ਨੂੰ ਮਾਰਨਾ ਤਾਂ ਕੋਈ ਹੱਲ ਨਹੀਂ ਸੀ ਜਨਾਬ ਜੇ ਤੁਸੀਂ ਕਾਨੂੰਨ ਦਿੱਤਾ ਪਤਾ ਨਹੀਂ ਲੱਗਿਆ ਬਾਕੀ ਗੁੱਸੇ ਦੁਖੇ ਜੋ ਕਿ ਆ ਇਹ ਬੱਚੇ ਨੂੰ ਤੁਸੀਂ ਆਪ ਮਾਰਿਆ ਜਾਂ ਤੁਹਾਡੇ ਨਾਲ ਕੋਈ ਹੋਰ ਵੀ ਸੀ ਆਪ ਮਾਰਿਆ ਕੋਈ ਨਾਲ ਨਹੀਂ ਸੀ ਫਿਰ ਇਥੇ ਮਾਮਸਾ ਕਿਵੇਂ ਲੈ ਕੇ ਆਏ ਤੁਸੀਂ ਮਾਮਸਾ ਮੈਂ ਬਾਸੀ ਤੇ ਲੈ ਕੇ ਆਈ ਸੀ ਕਿ ਤੁਸੀਂ ਕਹਿ ਰਹੇ ਹੋ ਕਿ ਕਾਨੂੰਨ ਨਹੀਂ ਮਿਲ ਰਹੀ ਸੀ ਪਰ ਤੁਹਾਡੇ ਅਕਾਊਂਟ ਦੇ ਵਿੱਚ ਵੀ 30000 ਰੁਪਏ ਪਿਆ ਸੀਗਾ ਕੰਮ ਕਰਦੀ ਸੀ ਆਸ ਬਤਾਲਾ ਚ ਹੁਣ 2 ਸਾਲ ਹੋ ਗਏ ਹੁਣ ਕੰਮ ਤੇ ਲੱਗੀ ਸੀ ਜਦੋਂ ਪਹਿਲਾਂ 2 ਦਿਨ ਹੋ ਗਏ ਮੇਰਾ ਮੁੰਡਾ ਇੱਥੇ ਆਇਆ ਨੂੰ ਮੇਰੇ ਸਹੁਰਿਆਂ ਨੇ ਸਾਨੂੰ ਰੋਟੀ ਪਾਣੀ ਨਹੀਂ ਪੁੱਛਿਆ ਸੈਲਣਾ ਤਾਂ 2-3 ਸਾਲ ਲੱਗ ਕੇ ਜਾਂਦੇ ਗਵਾਂਡੀਆਂ ਨੂੰ ਪੁੱਛੋ ਵੀ ਮੈਨੂੰ ਰੋਟੀ ਮਿਲਦੀ ਸੀ ਕਿ ਨਹੀਂ ਮਿਲਦੀ ਸੀ ਮੇਰੇ ਘਰ ਦਾ ਹਾਲ ਜਾ ਕੇ ਦੇਖੋ ਜੋ ਕੁਝ ਵੀ ਹੋਇਆ ਮੇਰੇ ਸਹੁਰਿਆਂ ਘਰ ਕੀ ਹੋਇਆ ਤੇ ਪੜਾਈ ਕਰਦਾ ਸੀ ਹਾਂਜੀ ਕਿਹੜੀ ਕਲਾਸ ਪੜਦਾ ਸੀ ਹਾਂ ਐਤ ਕੀ ਪਹਿਲੀ ਕਲਾਸ ਤੇ ਹੋਣਾ ਸੀ ਤੋਆ ਪਰ ਟਿਕਟ ਦਾ ਬਤਾ ਸੀ ਕੁਛ ਨਹੀਂ ਕੀਤਾ ਕੋਈ ਗਲਾ ਨਹੀਂ ਘੋਟਿਆ ਕੁਛ ਨਹੀਂ ਕੀਤਾ ਬੁਖਾਰ ਹੋਇਆ ਸੀ ਪੈਨ ਕਿਲਰ ਦੇ ਕੇ ਟੋਏ ਚ ਪਾਤਾ ਸੀ ਉੱਪਰ ਮਿੱਟੀ ਪਾਤੀ ਹੋਰ ਕੁਛ ਨਹੀਂ ਕੀਤਾ ਸੀ ਉਹ ਤਦੋ ਕੋ ਹੋਇਆ ਸੀ ਰੋਈ ਵੀ ਸੀ ਪਰ ਆਏ ਲੱਗਦਾ ਸੀ ਬੇਚ ਤੇ ਵੀ ਮਰਨਾ ਮੁੜ ਕੇ ਫੁੱਕੇ ਰਹਿ ਗਏ ਵੀ ਮਰਨਾ ਇਤਨਾਤ ਜ਼ਿਆਦੇ ਪੂਰੇ ਮਾਨਸਿਕ ਨੂੰ ਲੈ ਕੇ ਚੁਰਕ ਜਿਹੜੀ ਬੱਸ ਮਿਲ ਗਈ ਲਾਇਆਈ ਕਦੀ ਟਿਕਟ ਵੀ ਕਟਾਈ ਸੀ ਤੁਸੀਂ ਬੱਸ 'ਚ ਨਹੀਂ ਬੱਚੇ ਦੀ ਟਿਕਟ ਨਹੀਂ ਲੱਗਦੀ ਉੱਥੇ ਆ ਕੇ ਮਾਰਸ ਤੁਸੀਂ ਜਿਹੜਾ ਮੋਬਾਈਲ ਤੇ ਕਿਸੇ ਨਾਲ ਗੱਲ ਵੀ ਕੀਤੀ ਹੈ ਨਹੀਂ ਕਿਸੇ ਨਾਲ ਨਹੀਂ ਕਾਲ ਦੇ ਵਿੱਚ ਲੱਗੇ ਸੀ ਮਾਨਸੂ ਬੱਸ ਉੱਤੇ ਜੋ ਇੱਕ ਤਰੀਕ ਨੂੰ ਸਾਨੂੰ ਖਬਰ ਮਿਲਦੀ ਦੀ ਜਿਹੜੀ ਬੱਸ ਸਟੈਂਡ ਦੇ ਉੱਤੇ ਬੱਚੇ ਦੀ ਡੈੱਡ ਬੋਡੀ ਮਿਲੀ ਜੋ ਲੋਕ ਅਸੀਂ ਪੂਰੀ ਕਾਰਵਾਈ ਕਰਦੇ ਹੋਏ ਅਪਰ 18 ਸਿਟੀ ਨੂੰ ਸੈਕਟਰ ਸਾਹਿਬ ਨੇ ਉnder 10 ਉਪਰਵੇਧਨ ઓફ ਡੀਐਸਪੀ ਸਾਹਿਬ ਇਸ ਚੀਜ਼ ਦਾ ਜਿਹੜਾ ਬੱਚੇ ਦੀ ਉਹ ਜਿਹੜੀ ਹੈ ਡੈੱਡ ਬੋਡੀ ਆਸਥਾਨੇ ਕੋਲ ਰੱਖਵਾ ਕੇ ਸੋਸ਼ਲ ਮੀਡੀਆ ਤੁਹਾਡਾ ਜਿਹੜੇ ਚੈਨਲ ਜਿਹਨੇ ਔਰ ਇਸ ਤਿਆਰ ਸ਼ੁਰੂ ਹੋ ਗਿਆ ਜਿਹੜਾ ਕਵਰ ਦੇ ਥਰੂ ਕਰਕੇ ਜਿਹੜਾ ਸਾਰੀ ਇਹ ਵਾਇਰਲ ਹੋਈ ਉਹ ਜੋ ਗੈਤ ਅੱਜ ਇਹਦੀ ਜਿਹੜੀ ਊਆ ਹੈ ਲੜਕੇ ਦੀ ਮੱਤਕ ਵੀ ਉਹਨੇ ਵੀ ਸੋਸ਼ਲ ਮੀਡੀਆ ਤੋਂ ਇਡੈਂਟੀਫਿਕੇਸ਼ਨ ਕਰਕੇ ਉਹ ਅੱਜ ਉਹਨੇ ਅਪਰੋਚ ਕੀਤਾ ਔਰ ਉਹਨੇ ਡੈੱਡ ਬੋਡੀ ਦੀ ਵੀ ਪਛਾਣ ਕਰ ਲਈ। ਸਰ ਇਹ ਵੀ ਕਤਲ ਦੀ ਤਸਦੀਕ ਕੀ ਹੋਇਆ ਕਾਮੀ। ਇਹ ਇਹਦੀ ਜਿਹੜੀ ਆ ਵਾਇਲਡ ਔਰ ਨਪਾਦ ਜਿਹੜਾ ਅਸੀਂ ਹੁਣ ਮਕਦਮਾ 302 ਜਿਹੜਾ ਹੈ ਦੀ ਬੱਚਾ ਜਿਹੜਾ ਹੈ ਇਹਦੀ ਮਾਂ ਹੈ ਜਿਸ ਦਾ ਨਾਮ ਹੈਗਾ ਵੀਰਪਾਲ ਕੌਰ। ਪਤਨੀ ਹਰਦੀਪ ਸਿੰਘ। ਇਹਨੇ ਹੀ ਇਸ ਚੀਜ਼ ਨੂੰ ਜਾਣ ਦਿੱਤਾ। ਪਤੀ ਜਿਹੜੀ ਲੇਡੀ ਦਾ ਜਿਹੜਾ ਹੈਗਾ ਉਹ 3 ਸਾਲ ਤੋਂ ਬਠਿੰਡਾ ਜੇਲ੍ਹ ਚ ਬੰਦ ਹੈ। ਕਿ ਦਾ ਜਿਹੜਾ ਬੱਚੋ ਹੁਣ ਤੱਕ ਜਿਹੜੀ ਤਫ਼ਤੀਸ਼ ਦੇ ਵਿੱਚ ਇਹ ਸਾਹਮਣੇ ਆਇਆ ਕਿ ਇਹ ਆਪਣਾ ਕਿਤੇ ਹੋਰ ਆਪਣਾ ਵਾਸਵ ਸੇਵਾ ਕਰਨਾ ਚਾਹੁੰਦੀ ਸੀ ਤੇ ਬੱਚਾ ਉਹਨੂੰ ਲੱਗ ਰਿਹਾ ਸੀਗਾ ਕਿ ਉਹਦੇ ਅਕਸ਼ਨ ਹੈ ਉਹਦੇ ਵਿੱਚ ਤੇ ਇਸ ਕਰਕੇ ਉਹਨੂੰ ਆਪਣਾ ਜਿਹੜਾ ਰਾਹ ਦਾ ਗੱਡਾ ਕੱਢਿਆ ਸਰ ਕਿਸ ਤਰ੍ਹਾਂ ਇਹਨੂੰ ਨਹੀਂ ਸੱਤ ਨੂੰ ਅੰਜਾਮ ਦਿੱਤਾ ਬੱਚੇ ਨੂੰ ਇਹ ਅਸੀਂ ਇਹ ਚੀਜ਼ ਵੀ ਸਾਰੀ ਅਜੇ ਦਵਾਈ ਨਾਲ ਤਫ਼ਤੀਸ਼ ਕਰ ਰਹੇ ਹਾਂ ਪਰ ਜਿੰਨਾ ਚਿਰ ਅਸੀਂ ਪੋਸਟਮਾਰਟਮ ਹੱਲੇ ਕਰਵਾਉਣਾ ਹੈਗਾ ਬੱਚੇ ਦਾ ਪੋਸਟਮਾਰਟਮ ਕਰਕੇ ਬੱਚੇ ਦੀ ਜਿਹੜੀ ਹੈ ਵਾਰਸਾ ਨੂੰ ਅੰਦਾਜ਼ ਦਿੱਤੀ ਜਾਏਗੀ ਉਸ ਤੋਂ ਹੀ ਸਾਰਾ ਬਾਤ ਕਲੀਅਰ ਹੋਏਗਾ ਫਿਰ ਕੜੀਆਂ ਜੁੜਨਗੀਆਂ ਪੂਰੀਆਂ ਜਿਹੜੀ ਬੱਚੇ ਦੀ ਮਾਂ ਨੂੰ ਗ੍ਰਿਫਤਾਰ ਕਰਨ ਲਈ ਇਹ ਚੀਜ਼ ਹੈ ਕਿ ਬੱਚੇ ਦੀ ਮਾਂ ਦਾ ਨਾਮ ਵੀਰਪਾਲ ਕੌਰ ਹੈ ਜੀ ਪਤਨੀ ਹਰਦੀਪ ਸਿੰਘ ਜਿਵੇਂ ਉਹਨੇ ਦੱਸਿਆ ਪਤੀ ਉਹਦਾ ਆਲਰੇਡੀ 3 ਸਾਲ ਤੋਂ ਬਠਿੰਡਾ ਜੇਲ੍ਹ ਦੇ ਵਿੱਚ ਬੰਦ ਹੈ ਔਰ ਸਿਰਫ ਆਪਣੇ ਆਪ ਨੂੰ ਉਹਨੇ ਉਹਨੂੰ ਲੱਗਾ ਕਿ ਮੇਰੇ ਵਿੱਚ ਰੱਜਣਾ ਜਿਹੜਾ ਮੇਰਾ ਆਪਣਾ ਕੋ ਨਵਾਂ ਸੇਵਾ ਕਰਨਾ ਚਾਹੁੰਦੀ ਹੈ ਉਹਦੇ ਤਹਿਤੀ ਇਹਨੇ ਇਸ ਟੀਮ ਜਿਹੜੀ ਕਟਿਆ ਮਨਛਾ ਨੂੰ ਮਨਛਾ ਜਿਹੜੀ ਰੱਖ ਕੇ ਇਹਨੇ ਘਨੌਣਾ ਕੰਮ ਕੀਤਾ ਤੇ ਜੋ ਹੋਰ ਮਹਾਨ ਸ਼ਾਮ ਸੀ ਜੀ ਇਹਨੂੰ ਟ੍ਰੈਨਿੰਗ ਤੋਂ ਬਿੱਸ ਦੱਸਿਓ ਇਹ ਜਿਹੜੇ ਇਸ ਤਕਰੀਰ ਛਾਲੇ ਜਾਰੀ ਹੈ ਹਾਲੇ ਇਸ ਤੇ ਗਾ ਨਹੀਂ ਕੁਝ ਹੋਇਆ ਬਾਕੀ ਤੁਹਾਨੂੰ ਅਸੀਂ ਸਮਝ ਸਿਰਨ ਫੌਂਡ ਕਰਦੇ ਆਂਗੇ ਜੋ ਵੀ ਸਾਡੇ ਗ੍ਰਿਫਤਾਰੀ ਹੋਈ ਹੈ ਨਹੀਂ ਜਿਸ ਤਰੀ ਲੇਡੀ ਹੈ ਜਿਹੜੀ ਹੈ ਬੱਚੇ ਦੀ ਮਾਂ ਜਿਹੜੀ ਹੈ ਵੀਰਪਾਲ ਗੌਰ ਇਹਨੂੰ ਗ੍ਰਿਫਤਾਰ ਕਰਿਆ ਕੀ ਮੰਨ ਕੁਝ ਕਿੱਛੀ ਕੁਝ ਮੁਗਲੀ ਮੁਗਲੀ ਇਸ ਚੀਜ਼ ਦੱਸਿਆ ਉਹਨੇ ਕਿ ਕਿਓ ਮਟਰ ਕੀਤਾ ਜਾਂ ਕਿ ਨਹੀਂ ਕੀਤਾ ਅਸੀਂ ਜੋ ਮੈਂ ਤੁਹਾਨੂੰ ਦੱਸਿਆ ਮਨਸਾ ਹੈ ਹੀ ਆਂ ਮੁੜਲੀ ਦੇ ਵਿੱਚ ਉਹਨੇ ਆਪਣਾ ਇਕਬਾਲ ਕਰ ਲਿਆ ਜੇ ਬਾਸ ਤੋਂ ਉਹ ਹੰਦ ਕਰ ਲਿਆ ਕੀ ਮਾਨਸਾ ਬਾਖਾ ਕਹਿੰਦੇ ਅੰਦਰ ਕਿ ਇਹਨੂੰ ਕਤਲ ਕੀਤਾ ਜਾਂ ਕਿ ਤੁਹੋਂ ਕਤਲ ਕਰਕੇ ਲਿਆਂਦਾ ਇਹਦੇ ਨਾਲ ਸਾਡੀ ਵੀ ਕੌਣ ਸੀ ਤੇ ਜੋ ਦੱਸਣ ਬਾਬੇ ਦੇ ਘਰ ਘਰ ਹੀ ਉਹਨੇ ਜੋ ਸਾਨੂੰ ਦੱਸਿਆ ਕਿ ਕਿਤੇ ਬਿਮਾਰ ਸੀਗਾ ਫਿਰ ਬਾਕੀ ਜੋ ਜੋ ਅਸੀਂ ਜੋ ਗੱਲੇ ਉਹਨੂੰ ਨਹੀਂ ਲੀਕ ਆਊਟ ਕਰ ਸਕਦੇ ਬਟ ਇੱਥੇ ਜਿਹੜਾ ਹੈ ਡੈੱਡ ਬੋਡੀ ਖੁਦ ਹੀ ਛੱਡ ਕੇ ਗਈ ਹੈ ਅ ਕਿਹੜੀ ਜਗ੍ਹਾ ਤੋਂ ਇਹ ਇਹ ਬਠੰਡਾ ਇਥੋਂ ਤਲਵੰਡੀ ਸਾਹੋ ਜੀ ਸਰ ਇਹ ਜਿਹੜਾ ਹਰਜੀਤ ਸਿੰਘ ਜੀ ਕਹਿੰਦੇ ਜੇ ਵਿੱਚ ਕਿਹੜੇ ਮੁਰੰਡੀ ਐਨਡੀ ਐਨਡੀ ਪੀਐਸ ਦੇ ਅਜੋਦੇ ਤੇ ਕਈ ਨੁਕਤੇ ਮੇਲੇ ਐਨਡੀ ਪੀਐਸ ਦੇ ਨੁਕਤੇ ਦੇ ਅੰਦਰ ਤਿਆਰ ਹੁੰਦਾ ਇਹਨਾਂ ਪਾਕਿਸਤਾਨ ਤੋਂ ਵੀ ਫੋਮ ਵੀ ਕੀਤੇ ਜਿਵੇਂ ਨੇੜੇ ਕਿਸੇ ਬੰਦੇ ਤੋਂ ਕੀ ਜਾਣਿਆ ਖੱਲੇ ਤੱਕ ਇਸ ਚੀਜ਼ ਦਾ ਬਾਕੀ ਸਾਰਾ ਕੁਝ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਜੋਂ ਜੋ ਵੀ ਸਾਹਮਣੇ ਆਏਗਾ ਤੁਹਾਨੂੰ ਇਨਫੋਰਮ ਕਰਦੇ ਆ ਸਰ ਬੱਚੇ ਦੀ ਭੂਆ ਨੇ ਆਈਡੈਂਟੀਫਿਕੇਸ਼ਨ ਕਰਨੀ ਸੋਚ ਰਹੀ ਹੈ ਸੋਸ਼ਲ ਮੀਡੀਆ ਤੋਂ ਪੁਲਿਸ ਦੇ ਹੱਥ ਕਿਉਂ ਨਹੀਂ ਕੁਝ ਲੱਗਾ ਜੀ ਸੀਸੀਟੀਵੀ ਵਿੱਚ 40 ਫਰੇਮੇ ਕੈਮਰੇ ਲੱਗੇ ਹੋਏ ਸੀ ਕਿ ਦੇਖੋ ਇਹ ਸਾਰਾ ਕੁਝ ਇਹ ਸਾਰਾ ਕੁਝ ਜਿਹੜਾ ਕਰਦੇ ਹੋਏ ਦੇਖੋ ਲੱਗੇ ਦਾ ਸਾਰਾ ਕੁਝ ਉਹ ਸਟੇਬਿਲ ਦੇ ਨਾਲ ਇੰਨੀ ਜਲਦੀ ਜਿਹੜਾ ਕੰਮ ਹੋਇਆ ਹੈ ਸੋਸ਼ਲ ਮੀਡੀਆ ਦੀ ਹੈਲਪ ਲਈ ਗਈ ਹੈ মিডিਆ ਦੀ ਲਈ ਗਈ ਹੈ ਤੇ ਇਸ਼ਤਿਹਾਰਾਂ ਦੀ ਲਈ ਗਈ ਹੈ ਤਾਂ ਹੀ ਉੱਥੋਂ ਤੱਕ ਇਹ ਗੱਲ ਪਹੁੰਚੀ ਹੈ ਤੇ ਬੱਚਾ ਪਟਕਾ ਬੰਨਿਆ ਹੋਇਆ ਸੀਗਾ ਸਾਰਿਆਂ ਨੂੰ ਸੀਗਾ ਕਿ ਕੋਈ ਨਾ ਦੇਖ ਪਰ ਫਿਰ ਵੀ ਸਟੇਨ ਦੋ ਦਿਨ ਲੱਗ ਗਏ ਜੀ ਪਤਾ ਨਹੀਂ ਕਿ ਸੋਸ਼ਲ ਮੀਡੀਆ ਤੇ ਤਾਂ ਚਲੋ ਆਇਡੈਂਟੀਫਿਕੇਸ਼ਨ ਹੋ ਗਈ ਜੀ ਪੁਲਿਸ ਦੇ ਜੋ ਕੈਮਰੇ ਲੱਗੇ ਹੋਏ ਨੇ ਉਹ ਵੀ ਜ਼ਿਆਦਾਤਰ ਮੰਦਰ ਨਹੀਂ ਸ਼ਹਿਰ ਦੇ ਵਿੱਚ ਕਿਤੇ ਵੀ ਕੋਈ ਚੰਦ ਨਹੀਂ ਉਹ ਲੋ ਲੋ ਮੈਂ ਉਹ ਨਹੀਂ ਦੱਸ ਸਕਦੇ ਹਾਂ ਅਸੀਂ ਇਨਵੈਸਟੀਗੇਸ਼ਨ ਵਿੱਚ ਕਈ ਗੱਲਾਂ ਤਾਂ ਨਹੀਂ ਦੱਸਿਆ ਅਜੇ ਬੰਦੇ ਪਹਿਸਟ ਲੈ ਕੇ ਇਹਨਾਂ ਨੂੰ ਸੁਣਨ ਚੁੱਕਿਆ